ਹਾਂਜੀ, ਮੇਰੇ YouTube ਦੇਖਣ ਵਾਲੇ ਸਾਰੇ ਹੀ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਜੋ ਬਾਈ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਬਹੁਤ ਚੰਗੀ ਪਹਿਲਣ ਬੱਸੀ। ਖੋਲੀਂ ਬਲਜਿੰਦਰ। ਦੇਖ ਸਕਦੇ ਹੋ ਭਰਾਵੋ, ਪਹਿਲਾ ਸੂਆ ਸੂੰਦੀ ਆ ਬੱਸੀ, ਦੁੱਧ ਦੇ ਦੂ 20 ਪਲੱਸ। ਬਹੁਤ ਚੰਗੀ ਬੱਸੀ ਹੈਗੀ, ਕ੍ਰਾਸ ਪਣ ਦੇ ਵਿੱਚ ਪੈਂਦੀ ਆ। ਮੋਟਾ ਮੋਟਾ ਗੁੱਲੇ ਵਾਲਾ ਥਣ ਲੱਗਿਆਗਾ, ਬਹੁਤ ਚੰਗੀ ਬਰੀਡ ਬੱਸੀ ਆ। ਬਲਜਿੰਦਰ, ਘਰ ਦੀ ਆ ਬਾਈ ਤੇਰੀ?
ਹਾਂ ਬਾਈ, ਘਰ ਦੀ ਆ।
ਦੇਖ ਸਕਦੇ ਹੋ ਭਰਾਵੋ ਫੇਸ ਕੁਆਲਿਟੀ। ਠੰਡੀ ਸੀਲ ਆ ਬਾਈ?
ਹਾਂ ਹਾਂ।
ਮਾਰਿਓ ਹੱਥ ਇੱਧਰ ਦੀ ਆ ਕੇ ਮਾੜਾ ਥੱਲੇ। ਲਓ ਜੀ, ਕਰ ਸਕਦੇ ਹੋ ਚੈੱਕ, ਠੰਡੀ ਸੀਲ ਬੱਸੀ ਹੈਗੀ, ਦੇਖ ਸਕਦੇ ਹੋ। ਕੀ ਮੁੱਲ ਕਰਤਾ ਬਲਜਿੰਦਰ?
ਮੁੱਲ ਤਾਂ ਬਾਈ 90,000 ਕਰਦੇ ਆ।
ਬਸ ਲੈਣ ਦੇਣੀ ਦੱਸੀਂ, ਕੋਈ ਐ ਵੀ ਦੂਰੋਂ।
ਮਾਨਤਾਨ 85 ਦੀ ਦੇ ਦਿਆਂਗੇ।
ਠੀਕ ਹੈ। ਠੀਕ ਆ। ਲਓ ਭਰਾਵੋ, ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਰਾਂ ਕਨੈਕਟ ਕਰ ਸਕਦੇ ਹੋ। ਬਾਕੀ ਬਲਜਿੰਦਰ, ਨੰਬਰ ਕਿੰਨਾ ਹੈਗਾ?
99699 52603।
99699 52603, ਪਿੰਡ ਬਾਦਰਾ, ਜ਼ਿਲ੍ਹਾ ਬਰਨਾਲਾ।
52603।
ਜੇ ਕਿਸੇ ਵੀਰ ਨੇ ਐਦਾਂ ਦੀ ਬੱਸੀ ਲੈਣੀ ਹੋਵੇ ਤਾਂ ਉਹ ਵੀਰ ਨਾਲ ਨੰਬਰ ਤੇ ਕਨੈਕਟ ਕਰ ਸਕਦੇ ਹੋ। ਧੰਨਵਾਦ ਜੀ।